BRISBANE ਸ਼ਹਿਰ ਦੀ ਉਹ ਸਾਰੀ ਕਰੀਮ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਪੰਜਾਬੀਅਤ ਦੀ ਬੁਨਿਆਦ ਰੱਖੀ।
ਜਿੰਨਾ ਚਿਰ ਰਿਸਪੈਕਟਫੁਲੀ ਐਸ ਹਾਲ ਦੇ ਵਿੱਚ ਵੀ ਜੇ 15-20 ਬੱਚੇ ਤੁਸੀਂ ਨਹੀਂ ਬਿਠਾ ਸਕਦੇ ਤੇ ਸਮਥਿੰਗ not right. ਜਾਂ ਮੈਂ ਸਿੱਧੇ ਅੱਖਰਾਂ 'ਚ ਕਹਾਂ ਕਿ ਇਹ ਸੰਸਥਾ ਕਿਤੇ ਮੇਰੇ ਕੋਲ ਕੈਨੇਡਾ 'ਚ ਹੋਣ ਤੇ ਮੈਂ ਬਹੁਤ ਕੁਝ ਹੋਰ ਕਰ ਸਕਦਾ ਪੰਜਾਬੀ ਲਈ। 2016 ਤੋਂ ਪੰਜਾਬ ਭਵਨ ਦੀ ਹੋਣ ਤੋਂ ਬਾਅਦ ਕੋਈ ਐਸਾ ਮੁਲਕ ਨਹੀਂ ਜਿੱਥੇ ਦੀਆਂ ਸਾਹਿਤਕ ਸਭਾਵਾਂ ਨਾਲ ਮੇਰੀ ਮੀਟਿੰਗ ਨਹੀਂ। ਤਕਰੀਬਨ 200 ਦੇ ਕਰੀਬ ਸੰਸਥਾਵਾਂ ਪੰਜਾਬ ਭਵਨ ਨਾਲ ਜੁੜੀਆਂ ਹੋਈਆਂ ਨੇ।
ਕਿਉਂਕਿ ਸੁਸਾਇਟੀ ਨੂੰ ਤੁਸੀਂ ਦਿੰਦੇ ਕੀ ਹੋ, ਇਹ ਇੰਪੋਰਟੈਂਟ ਹੈ। ਤੁਸੀਂ ਕਮਾਈ ਕੀ ਕੀਤੀ ਆ, ਇਹਨਾਂ ਨਾਲੋਂ ਵੱਧ ਕਮਾਈ ਵਾਲੇ ਵੀ ਬਹੁਤ ਸਾਰੇ ਹੋਣਗੇ, ਪਰ ਸਾਡੇ ਪੰਜਾਬੀ ਭਰਾ ਹੀ ਹੋਣਗੇ ਜਿਨ੍ਹਾਂ ਨੇ ਬਹੁਤ ਸਾਰੀਆਂ ਕਮਾਈਆਂ ਕਰਨੀਆਂ ਹੋਣਗੀਆਂ। ਪਰ ਸਾਰੇ ਸੰਸਾਰ ਵਿੱਚ ਪੰਜਾਬੀਅਤ ਦੀ ਸੇਵਾ ਕਰਨ ਲਈ ਜੇ ਕਿਸੇ ਨੂੰ ਜਾਣਿਆ ਜਾਂਦਾ ਤਾਂ ਸੁੱਖੀ ਬਾਠ ਜੀ ਨੂੰ ਜਾਣਿਆ ਜਾਂਦਾ।
ਇੰਨਾ ਮਾਣ ਸਤਿਕਾਰ ਮੈਨੂੰ ਮਿਲਿਆ ਹੈ। ਮੈਂ ਸ਼ਬਦ ਨਹੀਂ ਮੇਰੇ ਕੋਲ ਕਿ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ।
ਹਰ ਵੇਲੇ ਝਿੜਕਾਂ ਜੋ ਖਾਂਦੇ ਰਹਿਣ ਰੋਟੀ ਦੇ ਲਈ। ਸਤਿ ਸ੍ਰੀ ਅਕਾਲ ਉਹਨਾਂ ਦਰੋਂ ਦਰਕਾਰਿਆਂ ਨੂੰ, ਓਏ ਲੱਭਦੇ ਨੇ ਰੱਬ ਨੂੰ ਜੋ ਖੁਦ ਨੂੰ ਗਵਾ ਬੈਠੇ। ਸਤਿ ਸ੍ਰੀ ਅਕਾਲ ਉਹਨਾਂ ਰੱਬ ਦੇ ਪਿਆਰਿਆਂ ਨੂੰ, ਤੇ ਮੰਗਲ ਹਠੂਰ ਵੱਲੋਂ ਸਤਿ ਸ੍ਰੀ ਅਕਾਲ ਹੋਵੇ। ਪਿਆਰ ਨਾਲ ਵਸਦੇ ਪੰਜਾਬੀ ਤੁਸਾਂ ਸਾਰਿਆਂ ਨੂੰ।
ਬਹੁਤ ਹੀ ਆਦਰਯੋਗ BRISBANE ਸ਼ਹਿਰ ਦੀ ਉਹ ਸਾਰੀ ਕਰੀਮ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਪੰਜਾਬੀਅਤ ਦੀ ਬੁਨਿਆਦ ਰੱਖੀ ਤੇ ਪ੍ਰਵਾਸ ਦੇ ਵਿੱਚ ਅਜਿਹੀਆਂ ਡੰਡੀਆਂ ਪੈਦਾ ਕੀਤੀਆਂ ਕਿ ਸਾਨੂੰ ਰਾਹ ਬਣਾਉਣੇ ਸੌਖੇ ਹੋ ਗਏ। ਸੋ ਅੱਜ ਬੜਾ ਸੁਭਾਗਾ ਦਿਨ ਹੈ, ਸਾਡੇ ਕੋਲ ਪੰਜਾਬ ਭਵਨ ਸਰੀ ਦੇ ਸੰਸਥਾਪਕ ਸੁੱਖੀ ਬਾਠ ਜੀ, ਜਿਹਨੂੰ ਆਪਾਂ ਇੰਜ ਕਹਿ ਸਕਦੇ ਹਾਂ ਕਿ ਜੇ ਇੱਕ ਸੱਚੇ ਸੁੱਚੇ ਪੰਜਾਬੀ ਦੀ ਉਦਾਹਰਨ ਦੇਣੀ ਹੋਵੇ ਤੇ ਸੁੱਖੀ ਕਿਹਾਂ ਹੀ ਸਰ ਜਾਂਦਾ। ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਕੰਮ ਉਹਨਾਂ ਪੰਜਾਬੀਅਤ ਦੇ ਵਾਸਤੇ ਕੀਤਾ ਤੇ ਸਾਡੇ ਉਹ ਸੰਗੀ ਸਾਥੀ ਵੀ ਨੇ, ਸਾਡੇ ਬਾਪ ਦੇ ਬਰਾਬਰ ਵੀ ਨੇ ਤੇ ਸਾਡੇ ਰੋਸ਼ਨ ਮਨਾਰੇ ਵੀ ਨੇ ਤੇ ਸਾਡੀ ਪਿੱਠ ਥਾਪੜਨ ਵਾਲੇ ਉਹਨਾਂ ਲੋਕਾਂ ਵਿੱਚ ਨੇ ਜਿਹੜੇ ਸਾਨੂੰ ਦੁਨੀਆ ਦੇ ਵਿੱਚ ਕੰਮ ਕਰਨ ਦੇ ਵਾਸਤੇ ਪ੍ਰੇਰਦੇ ਰਹਿੰਦੇ ਨੇ। ਉਹ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਆਪਣੀ ਗੱਲਬਾਤ ਕਰੀਏ ਤੇ ਆਪਣੀ ਪਿਆਰ ਮੁਹੱਬਤ ਜਿਹੜੀ ਹੋਰ ਅੱਗੇ ਹੋਵੇ। ਸੋ ਥੋੜ੍ਹਾ ਜਿਹਾ ਮੈਂ ਇਹਨੂੰ, ਪ੍ਰੋਗਰਾਮ ਨੂੰ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਸਾਡੇ ਕੁਲਜੀਤ ਸੰਧੂ ਵੀਰ ਇੱਥੇ ਬੈਠਾ ਆ ਤੇ ਮੈਂ ਉਹਨੂੰ ਰਿਕੁਐਸਟ ਕਰਦਾ ਵੀ ਇੱਕ ਵਾਰੀ ਆਣ ਕੇ ਪਲੀਜ਼ ਆਪਣੇ ਗਾਣੇ ਨਾਲ ਥੋੜ੍ਹੀ ਰੰਗੀਨ ਜਿਹੀ ਸ਼ੁਰੂਆਤ ਕਰੇ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ।
ਦਾ ਵੱਲੋਂ ਸਵਾਗਤ ਕਰਨ ਵਾਸਤੇ ਮੈਂ ਬੇਨਤੀ ਕਰਦਾ ਜੀ ਬੋਪਾਰਾਏ ਨੂੰ, ਪਲੀਜ਼ ਉਹ ਸਟੇਜ ਤੇ ਆਉਣ।
Thank you, Sarabjit. ਪਰਮ ਸਤਿਕਾਰਯੋਗ ਇੰਡੋਜ਼ ਹੋਲਡਿੰਗ ਦੇ ਫਾਊਂਡਰ ਚੇਅਰਮੈਨ ਪਰਮਜੀਤ ਸਰਾਏ ਜੀ ਤੇ ਅੱਜ ਦੇ ਚੇਅਰਮੈਨ ਹਰਦਿਆਲ ਵੜਿੰਗ ਭਾਜੀ ਅੱਜ ਹਾਜ਼ਰ ਨੇ ਤੇ ਅਮਰਜੀਤ ਸਿੰਘ ਮਾਹਲ ਭਾਜੀ, ਸਹੋਤਾ ਸਾਹਿਬ, ਬਾਸੀ ਸਾਹਿਬ, ਪ੍ਰੀਤਮ ਸਿੰਘ ਚੱਜ ਵੀਰ, ਇਹ ਉਹ ਜਗ੍ਹਾ ਹੈ ਜਿਨ੍ਹਾਂ ਦੀ ਬਦੌਲਤ ਇਹ 2009 ਦੇ ਵਿੱਚ ਇੰਡੋਜ਼ ਸਮੂਹ, ਜਿਹਦੀ ਪੈਦਾਇਸ਼ ਹੋਈ ਤੇ ਇੰਡੋਜ਼ ਕਰਕੇ ਹੀ ਜਿਹੜੀ ਇੱਥੇ ਗਤੀਆਂ ਵਿਧੀਆਂ ਵਧੀਆਂ, ਕਿਉਂਕਿ ਇੰਡੋਜ਼ ਇੱਕ ਇਕੱਲੀ ਧਾਰਮਿਕ ਸੰਸਥਾ ਨਹੀਂ ਬਣੀ, ਇਹ ਅਗਾਂਹਵਧੂ ਸੋਚ ਦੇ ਸਾਰੇ ਡਾਇਰੈਕਟਰ ਸੀ। ਇਹਨਾਂ ਨੇ ਇਸ ਸੰਸਥਾ ਨੂੰ ਸਪੋਰਟਸ, ਕਲਚਰ, ਭੰਗੜਾ ਤੇ ਆਹ ਲਾਇਬ੍ਰੇਰੀ, ਲਿਖਾਰੀ ਸਭਾ ਜਿਹੜੀ ਬਾਅਦ ਦੇ ਵਿੱਚ 1916 ਦੇ ਵਿੱਚ ਇਪਸਾ ਵਿੱਚ ਆਈ। ਇਸ ਸਭ ਦੇ ਬਿਹਾਫ ਤੋਂ ਜਿੱਥੇ ਸਾਨੂੰ ਮਾਣ ਸਤਿਕਾਰ ਹੋਇਆ ਵੀ ਅੱਜ ਇੱਥੇ ਹਾਜ਼ਰ ਹੋਣ ਦਾ, ਬੈਠਣ ਦਾ, ਤੇ ਇਸ ਸਭਾ ਵੱਲੋਂ, ਸਮੁੱਚੇ ਲਿਖਾਰੀਆਂ ਵੱਲੋਂ, ਨੌਜਵਾਨਾਂ ਵੱਲੋਂ, ਸਾਡੇ ਅੱਜ ਦੇ ਮੁੱਖ ਮਹਿਮਾਨ ਇਸ ਸਪੈਸ਼ਲ ਦਿਨ ਵੀਰ ਸੁੱਖੀ ਬਾਠ ਜੀ, ਪੰਜਾਬ ਭਵਨ ਵੈਨਕੂਵਰ, ਸਾਡੀ ਵੱਡੀ ਭੈਣ ਗੁਲਸ਼ਨ ਕੋਮਲ ਜੀ, ਜਿਨ੍ਹਾਂ ਦੇ ਗੀਤ ਸੁਣ ਕੇ ਅਸੀਂ ਲੁਧਿਆਣੇ ਪੜ੍ਹਦੇ ਆਨੰਦ ਮਾਣੇ।
Thank you, thank you, Sarbjit. Thank you, IPSA, and thank you, Indos Holding, Indos. ਬੜੇ ਮਾਣ ਦੀ ਗੱਲ ਆ ਇੱਥੇ ਜਿੱਥੇ ਜਿਸ ਸਟੇਜ ਤੇ ਮੈਂ ਖੜਾ ਅੱਜ, ਅੱਜ ਤੋਂ ਕੋਈ 12 ਜਾਂ 13 ਸਾਲ, 13 ਸਾਲ, 2009 ਚ ਜਦੋਂ ਲਈ ਆ ਇਹ ਜ਼ਮੀਨ ਤੇ ਪ੍ਰੀਤਮ ਸਿੰਘ ਨੇ ਟੈਲੀਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਦੇਖਣ ਆਏ, ਸੌਦਾ ਹੋਇਆ, ਸਭ ਕੁਝ ਕੀਤਾ। ਸਾਰੇ ਭਰਾਵਾਂ ਨੇ ਇਕੱਠੇ ਹੋ ਕੇ 10 ਦਿਨਾਂ ਦੇ ਵਿੱਚ ਵਿੱਚ ਹੀ ਇੰਨਾ ਪੈਸਾ ਇਕੱਠਾ ਕਰਕੇ ਕੈਸ਼ ਇਹ ਆਪਣੀ ਜਗ੍ਹਾ ਲਈ ਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ। ਪਰਮਾਤਮਾ ਦੀ ਬੜੀ ਮਿਹਰ ਹੋਈ ਆ, ਤੁਹਾਡੇ ਸਾਥ ਤੋਂ ਬਗੈਰ ਤਾਂ ਇਹ ਕੁਝ ਕੰਮ ਹੋ ਹੀ ਨਹੀਂ ਸਕਦਾ। ਉਸ ਤੋਂ ਬਾਅਦ ਜਿਹੜੇ ਵੀ ਸਾਰੇ ਵੀਰਾਂ ਨੇ ਆਪਣੇ ਬੋਪਰਾ ਸਾਹਿਬ ਨੇ ਸਾਰਾ ਦੱਸਿਆ ਹੀ ਆ ਪਿਛਲਾ ਬੈਕਗ੍ਰਾਉਂਡ ਜਾਂ ਕਿੱਦਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਮੇਰੀ ਆਪਣੀ ਜਾਣਕਾਰੀ ਸੁੱਖੀ ਬਾਠ ਨਾਲ ਪਿਛਲੀ ਵਾਰੀ ਹੋਈ ਜਦੋਂ ਪਹਿਲੀ ਵਾਰੀ ਆਏ ਆ ਤੇ ਬੜੇ ਪਿਆਰ ਨਾਲ ਅਸੀਂ ਇਕੱਠੇ ਸਾਰੇ ਫਿਰੇ ਤੁਰੇ ਵੀ। ਪਰ ਜਿਹੜਾ ਇਹ ਬੱਚਿਆਂ ਨੇ ਪਿਆਰ ਦਿੱਤਾ ਨਾ ਸਾਰਿਆਂ ਨੇ, ਜਦੋਂ ਦੇ ਇਹ 2007 ਤੋਂ ਜਾਂ 2005 ਤੋਂ ਜਦੋਂ ਦੇ ਆਏ ਆ, ਇਕੱਠੇ ਹੋ ਕੇ ਜੋ ਵੀ ਇਹ ਲਹਿਰ ਚਲਾ ਰਹੇ ਆ ਆਪਣੇ ਕਵਿਤਾ ਵਾਸਤੇ ਜਾਂ ਆਪਣੇ ਪੰਜਾਬੀਅਤ ਵਾਸਤੇ, it's just amazing.
ਹੱਥਾਂ ਉੱਤੇ ਤਾਰੇ ਮਹਿੰਦੀ ਲਾਉਂਦੇ ਨੇ, ਮਹਿਕਾਂ ਦੀ ਇੱਕ ਡਾਰ ਜਿਹੀ ਤੇਰੇ ਸਾਹਾਂ ਦੇ ਵਿੱਚ ਵਸਦੀ ਏ। ਸੁਣਿਆ ਤੇਰੇ ਨੈਣਾਂ ਵਿੱਚ ਮੌਸਮ ਟਹਿਲਣ ਆਉਂਦੇ ਨੇ, ਕਦੇ ਕਦੇ ਤੇਰੇ ਕੇਸਾਂ ਵਿੱਚ ਰਾਤ ਵੀ ਰਾਤਾਂ ਕੱਟਦੀ ਏ। ਸੁਣਿਆ ਕਿ ਪਰੀਆਂ ਕਾਫ ਵਾਲੀਆਂ ਖਿਦਮਤ ਤੇਰੀ ਕਰਦੀਆਂ ਨੇ।
ਸਭ ਤੋਂ ਪਹਿਲਾਂ ਇੰਡੋਜ਼ ਦੇ ਵਿਹੜੇ ਪਹੁੰਚੀਆਂ ਮਾਣ ਮੱਤੀਆਂ ਹਸਤੀਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਬਹੁਤਾ ਟਾਈਮ ਨਹੀਂ ਲੈਣਾ ਤੇ ਸਿੱਧਾ ਗਾਣੇ ਚੱਕਦੇ ਹਾਂ। ਮੰਗਲ ਬਾਈ ਜੀ, ਸੁਣਿਓ ਧਿਆਨ ਨਾਲ। ਲੋਕਾਂ ਲਈ ਲਿਖਦਾ ਹਾਂ ਮੈਂ ਗਜ਼ਲ, ਗੀਤ, ਕਵਿਤਾਵਾਂ। ਲੋਕਾਂ ਲਈ ਲਿਖਦਾ ਹਾਂ ਮੈਂ ਗਜ਼ਲ, ਗੀਤ, ਕਵਿਤਾਵਾਂ। ਮੇਰੀ ਕਲਮ ਦੇ ਜਾਇਆਂ ਨੂੰ ਦੋਸਤੋ ਦਿੰਦੇ ਰਹਿਓ ਦੁਆਵਾਂ। ਲੋਕਾਂ ਲਈ ਲਿਖਦਾ ਹਾਂ ਮੈਂ ਗਜ਼ਲ, ਗੀਤ, ਕਵਿਤਾਵਾਂ।
ਸੰਧੂ ਜੀ ਜਿਹੜੇ ਸਿਡਨੀ ਸਪੈਸ਼ਲ ਵਿਸਾਖੀ ਦੇ ਉੱਤੇ ਪਹੁੰਚੇ ਨੇ ਇਸ ਪ੍ਰੋਗਰਾਮ ਦੇ ਵਿੱਚ ਤੇ ਨਾਲ ਦੀ ਨਾਲ ਕੋਮਲ ਜੀ ਨੂੰ ਇੱਥੇ ਲਿਆਉਣ ਦੇ ਵਾਸਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਪ੍ਰਭਜੋਤ ਸਿੰਘ ਸੰਧੂ ਜੀ, ਪਲੀਜ਼ ਆਓ ਸਟੇਜ ਤੇ ਤੇ ਦਰਸ਼ਨ ਕਰੋ ਸੰਗਤ ਦੇ ਨਾਲ।
ਸਤਿਕਾਰਯੋਗ ਇੰਡੋਜ਼ ਪੰਜਾਬੀ ਸਾਹਿਤ ਅਕੈਡਮੀ ਆਫ ਆਸਟ੍ਰੇਲੀਆ ਦੇ ਸੰਸਥਾਪਕ ਸਾਹਿਬਾਨ ਔਰ ਜਿੰਨੇ ਵੀ ਹਾਜ਼ਰੀਨ ਇੱਥੇ ਹਾਜ਼ਰ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬੀ ਕੌਂਸਲ ਵੱਲੋਂ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਸੋ ਜਿਹੜਾ BRISBANE ਮੇਰੇ ਤੋਂ 1100 ਕਿਲੋਮੀਟਰ ਦੂਰ ਹੈ, ਪਰ ਮੇਰਾ ਦਿਲ BRISBANE ਦੇ ਵਿੱਚ ਵਸਦਾ ਹੈ, ਸਰੀਰ ਮੇਰਾ ਜ਼ਰੂਰ ਉੱਥੇ ਹੁੰਦਾ। ਉਹਦਾ ਕਾਰਨ ਇਹ ਹੈ ਕਿ ਇਹ ਧਰਤੀ ਜਿਹੜੀ ਆ, ਇਹ ਪੰਜਾਬੀ ਨਾਲ, ਪੰਜਾਬੀਅਤ ਨਾਲ ਸਾਡੇ ਨਾਲੋਂ ਕਿਤੇ ਵੱਧ ਜੁੜੀ ਹੋਈ ਹੈ। ਸੋ ਇਹ ਜਿਸ ਤਰ੍ਹਾਂ ਸੁੱਖੀ ਬਾਠ ਸਾਹਿਬ ਨੇ ਪੰਜਾਬ ਭਵਨ ਸਰੀ ਦੇ ਵਿੱਚ ਬਣਾਇਆ ਹੋਇਆ, ਤਾਂ ਉਹ ਉਹਦੇ ਵਰਗਾ ਤਾਂ ਨਹੀਂ, ਪਰ ਇਹ ਇੱਥੋਂ ਜਿਹੜੀਆਂ ਗਤੀਵਿਧੀਆਂ ਸਾਰੀਆਂ ਹੀ ਬਾਠ ਸਾਹਿਬ ਉਹ ਹੁੰਦੀਆਂ ਨੇ ਜਿਹੜੀਆਂ ਪੰਜਾਬ ਭਵਨ ਤੋਂ ਹੁੰਦੀਆਂ ਨੇ। ਸੋ ਇਹਦੇ ਵਾਸਤੇ ਇਹਦੇ ਸੰਸਥਾਪਕ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਜਦੋਂ ਵੀ ਸਬੱਬ ਬਣਦਾ ਆ ਇੱਥੇ ਕਿਸੇ ਆਸਟ੍ਰੇਲੀਆ ਦੇ ਵਿੱਚ, ਮੈਂ ਕਹੂੰਗਾ ਕਿਸੇ ਵੀ ਸਾਹਿਤ ਨਾਲ ਜੁੜੇ ਵਿਅਕਤੀ ਦਾ, ਕਿਸੇ ਵੀ ਪੰਜਾਬੀ ਨੂੰ ਪਿਆਰਨ ਵਾਲੇ ਵਿਅਕਤੀ ਦਾ, ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਸਵਾਗਤ ਆ ਉਹ ਇੰਡੋਜ਼ ਅਕੈਡਮੀ ਵੱਲੋਂ ਕੀਤਾ ਜਾਂਦਾ ਹੈ ਔਰ ਉਹਨਾਂ ਵਾਸਤੇ ਉਚੇਚੇ ਤੌਰ ਤੇ ਸਮਾਗਮ ਰੱਖ ਕੇ ਇਹ ਹਮੇਸ਼ਾ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੰਦੇ ਨੇ। ਜਦੋਂ ਇਹਨਾਂ ਦੇ ਸਾਲਾਨਾ ਸਮਾਗਮਾਂ ਨੂੰ ਵੇਖੀਏ ਤਾਂ ਜਿਹੜਾ ਕੱਲ੍ਹ ਵਾਲਾ ਸਮਾਗਮ ਸੀ ਵਿਸਾਖੀ ਮੇਲਾ, ਉਹ ਇਹਨਾਂ ਸਾਰੇ ਸਮਾਗਮਾਂ ਦਾ ਸਿਖਰ ਸੀ।
ਕਦੇ ਕਦੇ ਹੰਝੂ ਵੀ ਅੰਗਿਆਰ ਬਣ ਜਾਂਦੇ ਨੇ, ਕਦੇ ਕਦੇ ਹੰਝੂ ਵੀ ਅੰਗਿਆਰ ਬਣ ਜਾਂਦੇ ਨੇ, ਚੁੱਪ ਦੇ ਬੋਲ ਵੀ ਲਲਕਾਰ ਬਣ ਜਾਂਦੇ ਨੇ। ਜ਼ਰੂਰੀ ਨਹੀਂ ਹੁੰਦਾ ਸਦਾ ਮਹਿਲਾਂ ਦਾ ਜਿੱਤ ਜਾਣਾ, ਜ਼ਰੂਰੀ ਨਹੀਂ ਹੁੰਦਾ ਸਦਾ ਮਹਿਲਾਂ ਦਾ ਜਿੱਤ ਜਾਣਾ, ਕੁੱਲੀਆਂ ਦੇ ਹੌਸਲੇ ਵੀ ਵੰਗਾਰ ਬਣ ਜਾਂਦੇ ਨੇ।
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਪੰਜਾਬ ਤੇ ਪੰਜਾਬੀਅਤ ਦੇ ਹਮਦਰਦੀ ਇੱਥੇ ਬੈਠੇ ਹੋ, ਮੇਰਾ ਸਿਰ ਝੁਕਦਾ ਹੈ। ਸਾਰਾ ਅੱਗੇ ਹਠੂਰ ਸਾਹਿਬ, ਸੰਧੂ ਸਾਹਿਬ, ਬਾਠ ਸਾਹਿਬ ਤੇ ਹੋਰ ਜਿੰਨੀਆਂ ਮਾਣਮੱਤੀਆਂ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਸਾਰਿਆਂ ਨੂੰ ਜੀਓ ਆਇਆਂ। ਤੇ ਮੇਰੇ ਭਰਾ ਸਰਬਜੀਤ ਸੋਹੀ, ਸੰਧੂ ਸਾਹਿਬ ਤੇ ਪਾਲ ਰਾਉਕੇ, ਪਹਿਲਾਂ ਤੇ ਇਹਨਾਂ ਨੂੰ ਮੇਲੇ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ। ਸੋ ਬੜਾ ਵਧੀਆ ਲੱਗਾ ਕਿਉਂਕਿ ਕਮਰਸ਼ੀਅਲ ਮੇਲੇ ਅਸੀਂ ਕਰਦੇ ਵੀ ਹਾਂ ਤੇ ਜਾਈਦਾ ਵੀ ਆ ਹਰੇਕ ਜਗ੍ਹਾ ਤੇ, ਪਰ ਜੋ ਰਾਤੀ ਮਾਹੌਲ ਇਹਨਾਂ ਬਣਾਇਆ, ਮਜ਼ਾ ਆ ਗਿਆ।
ਜੋਰਾਂ ਨਾਲ ਚੜ੍ਹੀ ਜਵਾਨੀ ਹਾਸੇ ਦੀਆਂ ਰਾਹਾਂ ਨੇ, ਦੁੱਧ ਮੱਖਣਾ ਦੇ ਨਾਲ ਪਲਦੇ ਠੰਡੀਆਂ ਛਾਵਾਂ ਨੇ, ਸ਼ਰਬਤ ਤੋਂ ਵੀ ਮਿੱਠੀਆਂ ਪੰਜੇ ਦਰਿਆਵਾਂ ਨੇ, ਪੰਜ ਆਬਾਂ ਦੇ ਨੇ ਜਾਏ ਛਿੰਦੇ ਪੁੱਤ ਮਾਵਾਂ ਦੇ, ਪੰਜ ਆਬਾਂ ਦੇ ਨੇ ਜਾਏ ਛਿੰਦੇ ਪੁੱਤ ਮਾਵਾਂ ਦੇ।
ਸਾਡਾ ਸਾਥ ਵੀ ਆਇਆ ਏ ਕੜੀਆਂ ਦਾ, ਤੇ ਸਾਡੀ ਸਾਂਝ ਰਹੀ ਏ ਕੜੀਆਂ ਦੀ। ਵੈਰੀ ਨੂੰ ਆਦਤ ਚੌਧਰ ਦੀ, ਸਾਨੂੰ ਵੀ ਆਦਤ ਅੜੀਆਂ ਦੀ। ਇੱਕ ਨਹੀਂ, 1 ਲੱਖ ਕਹਾਣੀ ਹੋਊ ਰਾਣੀ ਮੌਤ ਲਈ ਜੰਮਿਆਂ ਚੜੀਆਂ ਦੀ। ਮੰਗਲਾ ਪੰਜਾਬੀ ਪਰਬਤ ਜਾਏ, ਕਦੀ ਧੌਂਸ ਨਹੀਂ ਸਹਿੰਦੇ ਥੜੀਆਂ ਦੀ। ਇਹ ਸਿਰ ਝੁਕਣੇ ਨਹੀਂ, ਰੁਕਣੇ ਨਹੀਂ, ਇਹ ਸਿਰ ਝੁਕਣੇ ਨਹੀਂ, ਰੁਕਣੇ ਨਹੀਂ, ਕਦੀ ਸੂਰਮੇ ਪੰਜਾਬ ਵਿੱਚੋਂ ਮੁੱਕਣੇ ਨਹੀਂ। ਵੈਰੀ ਥੱਕੇ ਸਾਡੇ ਸਿਰਾਂ ਤੇ ਨਾਮ ਰੱਖ ਕੇ ਆਉਂਦਾ ਨੱਚਣਾ, ਨੱਚਣਾ ਤਲੀ ਦੇ ਉੱਤੇ ਜਾਨ ਰੱਖ ਕੇ ਆਉਂਦਾ ਨੱਚਣਾ, ਨੱਚਣਾ ਤਲੀ ਦੇ ਉੱਤੇ ਜਾਨ ਰੱਖ ਕੇ ਆਉਂਦਾ ਨੱਚਣਾ। ਹੋ ਸ਼ੇਰ ਡਰਦਾ ਨਹੀਂ ਹੁੰਦਾ।
ਹੱਥ ਜੋੜਾਂ ਵੇ, ਹਾੜਾਂ ਨਾ ਜਾਈਂ ਪਤੀ ਜੀ, ਦੋਨੋਂ ਹੱਥ ਜੋੜਾਂ ਵੇ, ਡੋਗਰੀ ਰੁਲ ਕੇ ਮਰ ਜਾਊ ਤੇਰੀਆਂ ਲੋੜਾਂ ਵੇ, ਡੋਗਰੀ ਰੁਲ ਕੇ ਮਰ ਜਾਊ ਤੇਰੀਆਂ ਲੋੜਾਂ ਵੇ। ਲੜਨਾ ਨੀ ਨਾਲ ਮੋੜਦੇ ਵੇ, ਲੜਨਾ ਨਹੀਂ ਨਾਲ ਮੋੜਦੇ, ਤੈਨੂੰ ਮੈਂ ਲੋੜਾਂ ਵੇ। ਕਰਦੀ ਹਾਂ ਮਿੰਨਤ ਪਤੀ ਜੀ। ਮੈਨੂੰ ਜੇਠ ਸੀ ਜਦੋਂ ਵੇ, ਚੰਨਾ ਮੇਰਾ ਲੈਣ ਆਇਆ। ਮੇਰੀ ਤਾਈ ਨੂੰ ਕਹਿੰਦਾ ਵੇ, ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜਵੇ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂ ਤੋਰਨੀ। ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਤੋਰਨੀ।
ਹਾਏ ਨੀ ਤੋਂ ਬਾਢੀਆਂ ਦਾ ਜ਼ੋਰ, ਬੇਬੇ ਬੜੀ ਸੀ ਬਿਮਾਰ, ਤਾਈਓਂ ਘੱਲਿਆ ਸੀ ਜੇਠ ਤੇਰਾ ਕਰ ਕੇ ਤਿਆਰ। ਫੇਰ ਬੌਂਦਲੀ ਵੱਡੀ ਭਰਜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਹਾਏ ਵੱਡੇ ਬਾਈ ਨਾਲ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।
ਆਇਆ ਜੇਠ ਸੀ ਕੁਵੇਲੇ, ਠੇਕੇ ਉੱਤੋਂ ਰੱਜਿਆ, ਬੂਹਾ ਖੋਲ੍ਹਿਆ ਜਦੋਂ ਸੀ ਤਾਈ ਵਿੱਚ ਵੱਜਿਆ। ਆਇਆ ਜੇਠ ਸੀ ਕੁਵੇਲੇ, ਠੇਕੇ ਉੱਤੋਂ ਰੱਜਿਆ, ਕੁੰਡਾ ਖੋਲ੍ਹਿਆ ਜਦੋਂ ਸੀ ਤਾਈ ਵਿੱਚ ਵੱਜਿਆ। ਵੇਖ ਕੇ ਤਾਏ ਨੂੰ ਬੜਾ ਚੜ੍ਹਿਆ ਸੀ ਗੁੱਸਾ ਵੇ, ਵੇਖ ਕੇ ਤਾਏ ਨੂੰ ਬੜਾ ਚੜ੍ਹਿਆ ਸੀ ਗੁੱਸਾ। ਬਾਪੂ ਹੋਵੇ ਜੇ ਤਾਂ ਚੁੱਪ ਵੇ ਕਰਾਵੇ, ਕਿਸੇ ਦੇ ਨਾਲ ਨਹੀਂ ਤੋਰਨੀ। ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਤੋਰਨੀ।
ਹੋ ਕੰਮ ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ, ਦਾਰੂ ਪੀਣੀ ਨਾਲ ਠੇਕਿਆਂ ਤੇ ਰਹਿਣਾ ਜੱਟੀਏ। ਹਾਏ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ। ਨੀ ਨਾ ਬਾਣੀਏ ਹਾਏ ਕਰਨ ਲੜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਓ ਵੱਡੇ ਬਾਈ ਨਾਲ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।
ਕਰਨ ਹਵਾਵਾਂ ਸਾਜ਼ਿਸ਼, ਹਰ ਪਹਿਰ ਤੇ ਹੈ ਅਜ਼ਮਾਇਸ਼। ਪਈਆਂ ਕਰਨ ਹਵਾਵਾਂ ਸਾਜ਼ਿਸ਼, ਹਰ ਪਹਿਰ ਤੇ ਹੈ ਅਜ਼ਮਾਇਸ਼। ਦਿਲ ਦਾ ਸ਼ੀਸ਼ਾ ਨਾਜ਼ੁਕ ਨਾ ਸੱਜਣਾ ਦੂਰ ਕਰੀਂ, ਦਿਲ ਦਾ ਸ਼ੀਸ਼ਾ ਨਾਜ਼ੁਕ ਨਾ ਸੱਜਣਾ ਚੂਰ ਕਰੀਂ। ਤੇਰੇ ਬਿਨ ਨਾ ਮਰ ਜਾਵਾਂ, ਇੱਕ ਪਲ ਨਾ ਦੂਰ ਕਰੀਂ। ਤੇਰੇ ਬਿਨ ਨਾ ਮਰ ਜਾਵਾਂ, ਇੱਕ ਪਲ ਨਾ ਦੂਰ ਕਰੀਂ।
ਸੋ ਮੈਂ ਬਹੁਤ ਆਦਰ ਨਾਲ ਸੁੱਖੀ ਬਾਠ ਜੀ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਤੁਹਾਡੇ ਸਨਮੁਖ ਹੋਣਗੇ ਸੁੱਖੀ ਬਾਠ ਜੀ।
دوستو، سب توں پہلاں تے میں شکر گزار ہاں واہگرو جی دا، جس نے بہت ہی ودھیا ਜ਼ਿੰਦਗੀ ਬਖਸ਼ੀ ਹੈ اور ਬਹੁਤ ਹੀ ਵਧੀਆ ਆਹ جیہڑی ਵੀਕਐਂਡ ਚੱਲ ਰਹੀ ਹੈ، ਬੜਾ ਮਾਣ ਮਹਿਸੂਸ ਹੋ ਰਿਹਾ ਸਟੇਜ ਤੇ ਖੜ੍ਹ ਕੇ। ਗੁਰਦੁਆਰਾ ਦੀ ਪ੍ਰਬੰਧਕ ਕਮੇਟੀ, ਇੰਡੋਜ਼ ਜੋ ਇਹ ਸੰਸਥਾ ਹੈ, ਇਹਨਾਂ ਦੀ ਜਿਹੜੀ ਵੀ ਪ੍ਰਬੰਧਕ ਕਮੇਟੀ ਹੈ, ਮੈਂ ਇਹਨਾਂ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਯਾਦ ਕੀਤਾ ਉਹਦੇ ਲਈ ਮੈਂ ਸਰਬਜੀਤ ਸੋਹੀ ਦਾ, ਬੜਾ ਪਿਆਰਾ ਬੱਚਾ ਸਾਡਾ, ਔਰ ਸਾਰੀ ਕਮੇਟੀ ਜਿਹੜੀ ਹੈ, ਬਹੁਤ ਬਹੁਤ ਧੰਨਵਾਦ ਕਰਦਾ। ਮਾਂ ਬੋਲੀ ਦੀ ਜਦੋਂ ਗੱਲ ਹੁੰਦੀ ਹੈ, ਕੁਦਰਤੀ ਗੱਲ ਹੈ ਕਿ ਜਿਹੜੀ ਮਾਂ ਬੋਲੀ ਹੁੰਦੀ ਸਭ ਨੂੰ ਪਿਆਰੀ ਹੁੰਦੀ ਹੈ, ਉਹ ਕੋਈ ਵੀ ਬੋਲੀ ਹੋਵੇ ਔਰ ਕਿਸੇ ਦੀ ਵੀ ਬੋਲੀ ਹੋਵੇ। ਤੇ ਮੈਂ ਜਿੰਨੇ ਵੀ ਤੁਸੀਂ ਇੱਥੇ ਇਸ ਸੰਸਥਾ ਨੂੰ ਸਪੋਰਟ ਕਰਨ ਵਾਲੇ, ਜਿਨ੍ਹਾਂ ਨੇ ਇਹਨੂੰ ਸਥਾਪਿਤ ਕੀਤਾ ਤੇ ਇਹਨਾਂ ਨੂੰ ਅੱਜ ਵੀ ਸਪੋਰਟ ਕਰ ਰਹੇ ਹੋ ਇਸ ਬੱਚਿਆਂ ਨੂੰ, ਮੈਂ ਤੁਹਾਡੇ ਨਾਲ ਇੱਕ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ, ਸ਼ਾਇਦ ਤੁਸੀਂ ਰੀਅਲਾਈਜ਼ ਨਹੀਂ ਕਰ ਰਹੇ ਹੋਵੋਗੇ। ਮੈਂ ਦੁਨੀਆ ਦੇ ਹਰ ਕੋਨੇ ਦੇ ਵਿੱਚ, ਹਰ ਮੁਲਕ ਦੇ ਵਿੱਚ ਸਾਹਿਤ ਪ੍ਰਤੀ, ਮਾਂ ਬੋਲੀ ਲਈ ਘੁੰਮਦਾ ਫਿਰਦਾ ਰਹਿੰਦਾ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਤਾਂ ਬੜੇ ਮਾਣ ਨਾਲ ਇਹ ਤੁਹਾਡੇ ਨਾਲ ਸਾਂਝ ਪਾ ਰਿਹਾ ਕਿ ਜੋ ਇਹ ਸੰਸਥਾ ਹੈ, ਜਾਂ ਮੈਂ ਸਿੱਧੇ ਅੱਖਰਾਂ 'ਚ ਕਹਾਂ ਕਿ ਇਹ ਸੰਸਥਾ ਕਿਤੇ ਮੇਰੇ ਕੋਲ ਕੈਨੇਡਾ 'ਚ ਹੋਣ ਤੇ ਮੈਂ ਬਹੁਤ ਕੁਛ ਹੋਰ ਕਰ ਸਕਦਾ ਪੰਜਾਬੀ ਲਈ। ਤੇ ਰਾਤ ਮੈਂ ਪਹਿਲੀ ਵਾਰੀ ਆਪਣੇ ਆਪ ਨੂੰ ਦੇਸੀ ਤਰੀਕੇ ਨਾਲ, ਸ਼ਾਇਦ ਮੈਂ ਚਾਦਰਾ ਵੀ ਪਹਿਲੀ ਵਾਰੀ ਜ਼ਿੰਦਗੀ 'ਚ ਬੰਨ੍ਹਿਆ, ਤੇ ਬਹੁਤ ਆਨੰਦ ਲਿਆ, ਲੱਗੇ ਬਹੁਤ ਹੀ ਸੋਹਣਾ ਪ੍ਰੋਗਰਾਮ। ਔਰ ਖਾਸ ਕਰ ਜਿਹੜੀ ਮੈਂ ਕਾਇਲ ਹਾਂ, ਜਿਹੜਾ ਕੋਈ ਵੀ ਸੰਸਥਾ ਜਾਂ ਕੋਈ ਵੀ ਮੈਂਬਰ ਬੱਚਿਆਂ ਨੂੰ ਜਦੋਂ ਨਾਲ ਜੋੜਦੇ ਆ। ਮੈਂ ਥੋੜ੍ਹੀ ਜਿਹੀ ਇਸ ਵਿਸ਼ੇ ਤੇ ਗੱਲ ਕਰਾਂਗਾ। ਇੱਕ ਹੋਰ ਪ੍ਰੋਗਰਾਮ ਲਿਖਿਆ ਹੋਇਆ, ਉੱਤੇ ਪਹੁੰਚਣਾ ਹੈ। ਸਾਡੇ ਸਾਰੇ ਦੁਨੀਆ ਤੇ ਜਿੰਨਾ ਵੀ ਸਾਹਿਤਕ ਭਾਈਚਾਰਾ ਹੈ, ਬਹੁਤ ਆਦਰਯੋਗ, ਬਹੁਤ ਸਨਮਾਨਯੋਗ ਸਾਡੇ ਕੋਲ ਸਾਹਿਤਕ ਭਾਈਚਾਰਾ ਹੈ। 2016 ਤੋਂ ਪੰਜਾਬ ਭਵਨ ਦੀ ਹੋਣ ਤੋਂ ਬਾਅਦ ਕੋਈ ਐਸਾ ਮੁਲਕ ਨਹੀਂ ਜਿੱਥੇ ਦੀਆਂ ਸਾਹਿਤਕ ਸਭਾਵਾਂ ਨਾਲ ਮੇਰੀ ਮੀਟਿੰਗ ਨਹੀਂ। ਤਕਰੀਬਨ 200 ਦੇ ਕਰੀਬ ਸੰਸਥਾਵਾਂ ਪੰਜਾਬ ਭਵਨ ਨਾਲ ਜੁੜੀਆਂ ਹੋਈਆਂ ਨੇ। ਅਨਫੋਰਚੂਨਟਲੀ, ਮੈਂ ਪਹਿਲਾਂ ਹੀ ਮਾਫੀ ਮੰਗ ਲੈਨਾ, ਜੋ ਸਾਹਿਤਕ ਭਾਈਚਾਰੇ ਚੋਂ ਸਾਨੂੰ ਆਸ ਹੈ, ਜੋ ਸਾਹਿਤਕ ਭਾਈਚਾਰਾ ਸਮਾਜ ਨੂੰ ਦੇ ਸਕਦਾ ਹੈ, ਉਹ ਨਹੀਂ ਹੋ ਰਿਹਾ ਹੈਗਾ। ਕਿਉਂ ਨਹੀਂ ਹੋ ਰਿਹਾ?
ਅਕ ਤੇ ਸਾਹਿਤ ਨੂੰ, ਕਿਉਂ ਸਾਡੇ ਕੋਲ ਸਾਹਿਤਕਾਰ ਬਹੁਤ ਨੇ ਔਰ ਬਹੁਤ ਵਧੀਆ ਸਾਹਿਤ ਹੈ ਔਰ ਬਹੁਤ ਵਧੀਆ ਲਿਖਿਆ ਜਾਂਦਾ ਹੈ। ਇੱਕ ਤੇ ਸਾਡਾ ਸਾਹਿਤਕ ਭਾਈਚਾਰਾ ਜੋ ਅੱਜ ਦੇ ਯੁੱਗ ਨਾਲ ਬਰਾਬਰ ਨਹੀਂ ਹੋ ਪਾਇਆ।
ਆਓ ਸਰ, ਲਾਗੇ ਪਲੀਜ਼, ਆਓ, ਆਓ ਲਾਗੇ ਪਲੀਜ਼, ਸਾਰੇ ਹੱਥ ਭਾਈ ਆਓ। ਸੋ ਲਾਈਫ ਟਾਈਮ ਅਚੀਵਮੈਂਟ ਅਵਾਰਡ ਗੁਲਸ਼ਨ ਕੋਮਲ ਜੀ, 50 ਸਾਲ ਦਾ ਸ਼ਾਨਦਾਰ ਸਫ਼ਰ ਜਿਹੜਾ ਅਜੇ ਵੀ ਜਾਰੀ ਆ।